ਤੇ ਇੱਕ ਵੱਡੀ ਖਬਰ Bikram Majithia ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ ਕਿ ਨਾਭਾ ਜੇਲ੍ਹ ਦੇ ਵਿੱਚ ਬੰਦ Bikram Majithia ਤੋਂ ਵਿਸ਼ੇਸ਼ ਜਾਂਚ ਟੀਮ ਦੇ ਵੱਲੋਂ ਪੁੱਛਗਿੱਛ ਕੀਤੀ ਗਈ ਹੈ। ਤਕਰੀਬਨ 2 ਘੰਟੇ ਤੱਕ ਚੱਲੀ ਇਸ ਪੁੱਛਗਿੱਛ ਦੇ ਦੌਰਾਨ ਕਈ ਅਹਿਮ ਸਵਾਲ ਜੋ ਕੀਤੇ ਗਏ ਨੇ Bikram Majithia ਤੋਂ। ਕਾਬਲੇ ਜ਼ਿਕਰ ਹੈ ਕਿ ਐਸਐਸਪੀ ਪਟਿਆਲਾ ਵਰੁਣ ਸ਼ਰਮਾ ਦੀ ਅਗਵਾਈ ਦੇ ਵਿੱਚ ਇਹ ਜਿਹੜੀ ਕਿ ਵਿਸ਼ੇਸ਼ ਜਾਂਚ ਟੀਮ ਦਾ ਗਠਨ ਕੀਤਾ ਗਿਆ, ਜਿਨ੍ਹਾਂ ਦੇ ਵੱਲੋਂ ਗੁੰਮਸ਼ੁਦਾ ਜ਼ਮੀਨ ਰਿਕਾਰਡ ਨੂੰ ਲੈ ਕੇ Bikram Majithia ਤੋਂ ਕਈ ਵੱਡੇ ਸਵਾਲ ਕੀਤੇ ਗਏ ਨੇ। ਹਾਲਾਂਕਿ ਇਸ ਨੂੰ ਲੈ ਕੇ ਸੁਰੱਖਿਆ ਇੰਤਜ਼ਾਮਾਂ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਨਾਭਾ ਜੇਲ੍ਹ ਦੇ ਵਿੱਚ ਕਿਵੇਂ ਸਿਕਿਉਰਿਟੀ ਦੇ ਪੁਖਤਾ ਬੰਦੋਬਸਤ ਕੀਤੇ ਹੋਏ ਨਜ਼ਰ ਆ ਰਹੇ ਨੇ ਤੇ ਜਿਵੇਂ ਹੀ ਇਹ ਗੱਡੀਆਂ ਦਾ ਕਾਫਲਾ ਜਿਹੜਾ ਕੀ ਹੈ ਨਾਭਾ ਜੇਲ੍ਹ ਦੇ ਕੋਲ ਪਹੁੰਚਦਾ ਤਾਂ ਵੱਖ-ਵੱਖ ਮੀਡੀਆ ਅਦਾਰਿਆਂ ਦੇ ਵੱਲੋਂ ਇਸ ਖਬਰ ਨੂੰ ਪ੍ਰਮੁੱਖਤਾ ਦੇ ਨਾਲ ਕਵਰ ਕਰਨ ਦੇ ਲਈ ਜਿਹੜਾ ਕੀ ਹੈ ਆਪਣੀ ਕਾਰਵਾਈ ਪਾਈ ਜਾਂਦੀ ਹੈ। ਪਰ ਇਸ ਦੌਰਾਨ ਜੋ ਵੱਡੀ ਗੱਲ ਦੇਖਣ ਨੂੰ ਮਿਲੀ ਹੈ ਕਿ 2 ਘੰਟੇ ਤੱਕ ਕੀਤੇ ਗਏ ਪੁੱਛਗਿੱਛ ਦੌਰਾਨ ਸਵਾਲਾਂ ਦਾ ਜਿਹੜਾ ਕਿ ਜਵਾਬ Bikram Majithia ਵੱਲੋਂ ਦਿੱਤਾ ਗਿਆ ਕਿ ਨਹੀਂ, ਇਸ ਸੰਬੰਧੀ ਜਿਹੜਾ ਕਿ ਐਸਐਸਪੀ ਪਟਿਆਲਾ ਵਰੁਣ ਸ਼ਰਮਾ ਦੇ ਵੱਲੋਂ ਕੁਝ ਵੀ ਦੱਸਣ ਤੋਂ ਇਨਕਾਰ ਕੀਤਾ ਗਿਆ ਅਤੇ ਇਸ ਸੰਬੰਧ ਦੇ ਵਿੱਚ ਜਦੋਂ ਮੀਡੀਆ ਦੇ ਉਹਨਾਂ ਨੂੰ ਗੱਡੀ ਦੇ ਵਿੱਚ ਜਾਂ ਸਵਾਲ ਵੀ ਕੀਤੇ ਹੈਗੇ, ਪਰ ਉਹਨਾਂ ਨੇ ਕੋਈ ਵੀ ਸਵਾਲ ਦਾ ਜਵਾਬ ਦੇਣਾ ਮੁਨਾਸਿਬ ਨਹੀਂ ਸਮਝਿਆ ਤੇ ਇਸ ਤੋਂ ਬਾਅਦ ਉਹ ਚਲੇ ਜਾਂਦੇ ਨੇ। ਪਰ ਨਾਲ ਹੀ ਇਸ ਮੌਕੇ ਤੇ ਜਿਹੜੇ ਕੀ ਹੈ ਜਾਂਚ ਟੀਮ ਦੇ ਨਾਲ ਮੌਜੂਦ ਨਾਭਾ ਥਾਣਾ ਕੋਤਵਾਲੀ ਦੇ ਐਸਐਚਓ ਸਰਬਜੀਤ ਸਿੰਘ, ਉਹਨਾਂ ਦੇ ਵੱਲੋਂ ਜਿਹੜਾ ਕਿ ਜ਼ਰੂਰ ਮੀਡੀਆ ਨੂੰ ਦੱਸਿਆ ਗਿਆ ਕਿ Bikram Majithia ਤੋਂ ਸਵਾਲ ਜਵਾਬ ਕੀਤੇ ਗਏ ਹੈਗੇ ਨੇ ਅਤੇ 2 ਘੰਟੇ ਤੱਕ ਇਹ ਜਿਹੜੀ ਕਿ ਪੁੱਛਗਿੱਛ ਚੱਲੀ ਹੈਗੀ ਹੈ। ਕਾਬਲੇ ਜ਼ਿਕਰ ਹੈ ਕਿ 25 ਜੂਨ ਨੂੰ Bikram Majithia ਨੂੰ ਆਮਦਨ ਤੋਂ ਵੱਧ ਜਾਇਦਾਦ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ ਅਤੇ ਹੁਣ ਤੱਕ ਕਈ ਇਸ ਮਾਮਲੇ ਦੇ ਵਿੱਚ ਹੀਅਰਿੰਗਸ ਵੀ ਹੋ ਚੁੱਕੇ ਨੇ ਤੇ ਮੋਹਾਲੀ ਅਦਾਲਤ ਦੇ ਵੱਲੋਂ Bikram Majithia ਨੂੰ ਜ਼ਮਾਨਤ ਦੇਣ ਤੋਂ ਵੀ ਇਨਕਾਰ ਕੀਤਾ ਜਾ ਚੁੱਕਿਆ ਹੈ।
ਸੀਨੀਅਰ ਅਫਸਰਸ ਜਿਹੜੇ ਸੀਗੇ ਉਹ ਕਰ ਰਹੇ ਸੀ, ਜਿਹੜਾ ਕਿ 2-2.5 ਘੰਟੇ ਦਾ ਉਹਨਾਂ ਦਾ ਪੁੱਛਗਿੱਛ।
ਇਹ ਮਿਲਣ ਕਿਹਨੂੰ ਆਏ ਸੀਗੇ ਜੀ ਅੰਦਰ?
ਮਜੀਠੀਆ ਸਾਹਿਬ ਦੀ ਚੱਲਦੀ ਸੀ।
ਠੀਕ ਹੈ।
ਸਿੱਟ ਆਈ ਸੀ, ਸਿੱਟ।
ਸਿੱਟ ਵਿੱਚ ਕੌਣ ਕੌਣ ਸ਼ਾਮਲ?
ਐਸਐਸਪੀ ਸਾਹਿਬ ਸੀ ਸਿੱਟ ਦੇ ਵਿੱਚ।
ਠੀਕ ਹੈ।
ਤੇ ਇੱਕ ਮਿੰਟ, ਕੋਈ ਗੱਲ ਨਹੀਂ।
ਠੀਕ ਹੈ ਸਰ।
ਤੇ ਇੱਕ ਵੱਡੀ ਖਬਰ Bikram Majithia ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ ਕਿ ਨਾਭਾ ਜੇਲ੍ਹ ਦੇ ਵਿੱਚ ਬੰਦ Bikram Majithia ਤੋਂ ਵਿਸ਼ੇਸ਼ ਜਾਂਚ ਟੀਮ ਦੇ ਵੱਲੋਂ ਪੁੱਛਗਿੱਛ ਕੀਤੀ ਗਈ ਹੈ। ਤਕਰੀਬਨ 2 ਘੰਟੇ ਤੱਕ ਚੱਲੀ ਇਸ ਪੁੱਛਗਿੱਛ ਦੇ ਦੌਰਾਨ ਕਈ ਅਹਿਮ ਸਵਾਲ ਜੋ ਕੀਤੇ ਗਏ ਨੇ Bikram Majithia ਤੋਂ। ਕਾਬਲੇ ਜ਼ਿਕਰ ਹੈ ਕਿ ਐਸਐਸਪੀ ਪਟਿਆਲਾ ਵਰੁਣ ਸ਼ਰਮਾ ਦੀ ਅਗਵਾਈ ਦੇ ਵਿੱਚ ਇਹ ਜਿਹੜੀ ਕਿ ਵਿਸ਼ੇਸ਼ ਜਾਂਚ ਟੀਮ ਦਾ ਗਠਨ ਕੀਤਾ ਗਿਆ, ਜਿਨ੍ਹਾਂ ਦੇ ਵੱਲੋਂ ਗੁੰਮਸ਼ੁਦਾ ਜ਼ਮੀਨ ਰਿਕਾਰਡ ਨੂੰ ਲੈ ਕੇ Bikram Majithia ਤੋਂ ਕਈ ਵੱਡੇ ਸਵਾਲ ਕੀਤੇ ਗਏ ਨੇ। ਹਾਲਾਂਕਿ ਇਸ ਨੂੰ ਲੈ ਕੇ ਸੁਰੱਖਿਆ ਇੰਤਜ਼ਾਮਾਂ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਨਾਭਾ ਜੇਲ੍ਹ ਦੇ ਵਿੱਚ ਕਿਵੇਂ ਸਿਕਿਉਰਿਟੀ ਦੇ ਪੁਖਤਾ ਬੰਦੋਬਸਤ ਕੀਤੇ ਹੋਏ ਨਜ਼ਰ ਆ ਰਹੇ ਨੇ ਤੇ ਜਿਵੇਂ ਹੀ ਇਹ ਗੱਡੀਆਂ ਦਾ ਕਾਫਲਾ ਜਿਹੜਾ ਕੀ ਹੈ ਨਾਭਾ ਜੇਲ੍ਹ ਦੇ ਕੋਲ ਪਹੁੰਚਦਾ ਤਾਂ ਵੱਖ-ਵੱਖ ਮੀਡੀਆ ਅਦਾਰਿਆਂ ਦੇ ਵੱਲੋਂ ਇਸ ਖਬਰ ਨੂੰ ਪ੍ਰਮੁੱਖਤਾ ਦੇ ਨਾਲ ਕਵਰ ਕਰਨ ਦੇ ਲਈ ਜਿਹੜਾ ਕੀ ਹੈ ਆਪਣੀ ਕਾਰਵਾਈ ਪਾਈ ਜਾਂਦੀ ਹੈ। ਪਰ ਇਸ ਦੌਰਾਨ ਜੋ ਵੱਡੀ ਗੱਲ ਦੇਖਣ ਨੂੰ ਮਿਲੀ ਹੈ ਕਿ 2 ਘੰਟੇ ਤੱਕ ਕੀਤੇ ਗਏ ਪੁੱਛਗਿੱਛ ਦੌਰਾਨ ਸਵਾਲਾਂ ਦਾ ਜਿਹੜਾ ਕਿ ਜਵਾਬ Bikram Majithia ਵੱਲੋਂ ਦਿੱਤਾ ਗਿਆ ਕਿ ਨਹੀਂ, ਇਸ ਸੰਬੰਧੀ ਜਿਹੜਾ ਕਿ ਐਸਐਸਪੀ ਪਟਿਆਲਾ ਵਰੁਣ ਸ਼ਰਮਾ ਦੇ ਵੱਲੋਂ ਕੁਝ ਵੀ ਦੱਸਣ ਤੋਂ ਇਨਕਾਰ ਕੀਤਾ ਗਿਆ ਅਤੇ ਇਸ ਸੰਬੰਧ ਦੇ ਵਿੱਚ ਜਦੋਂ ਮੀਡੀਆ ਦੇ ਉਹਨਾਂ ਨੂੰ ਗੱਡੀ ਦੇ ਵਿੱਚ ਜਾਂ ਸਵਾਲ ਵੀ ਕੀਤੇ ਹੈਗੇ, ਪਰ ਉਹਨਾਂ ਨੇ ਕੋਈ ਵੀ ਸਵਾਲ ਦਾ ਜਵਾਬ ਦੇਣਾ ਮੁਨਾਸਿਬ ਨਹੀਂ ਸਮਝਿਆ ਤੇ ਇਸ ਤੋਂ ਬਾਅਦ ਉਹ ਚਲੇ ਜਾਂਦੇ ਨੇ। ਪਰ ਨਾਲ ਹੀ ਇਸ ਮੌਕੇ ਤੇ ਜਿਹੜੇ ਕੀ ਹੈ ਜਾਂਚ ਟੀਮ ਦੇ ਨਾਲ ਮੌਜੂਦ ਨਾਭਾ ਥਾਣਾ ਕੋਤਵਾਲੀ ਦੇ ਐਸਐਚਓ ਸਰਬਜੀਤ ਸਿੰਘ, ਉਹਨਾਂ ਦੇ ਵੱਲੋਂ ਜਿਹੜਾ ਕਿ ਜ਼ਰੂਰ ਮੀਡੀਆ ਨੂੰ ਦੱਸਿਆ ਗਿਆ ਕਿ Bikram Majithia ਤੋਂ ਸਵਾਲ ਜਵਾਬ ਕੀਤੇ ਗਏ ਹੈਗੇ ਨੇ ਅਤੇ 2 ਘੰਟੇ ਤੱਕ ਇਹ ਜਿਹੜੀ ਕਿ ਪੁੱਛਗਿੱਛ ਚੱਲੀ ਹੈਗੀ ਹੈ। ਕਾਬਲੇ ਜ਼ਿਕਰ ਹੈ ਕਿ 25 ਜੂਨ ਨੂੰ Bikram Majithia ਨੂੰ ਆਮਦਨ ਤੋਂ ਵੱਧ ਜਾਇਦਾਦ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ ਅਤੇ ਹੁਣ ਤੱਕ ਕਈ ਇਸ ਮਾਮਲੇ ਦੇ ਵਿੱਚ ਹੀਅਰਿੰਗਸ ਵੀ ਹੋ ਚੁੱਕੇ ਨੇ ਤੇ ਮੋਹਾਲੀ ਅਦਾਲਤ ਦੇ ਵੱਲੋਂ Bikram Majithia ਨੂੰ ਜ਼ਮਾਨਤ ਦੇਣ ਤੋਂ ਵੀ ਇਨਕਾਰ ਕੀਤਾ ਜਾ ਚੁੱਕਿਆ ਹੈ।
ਸੀਨੀਅਰ ਅਫਸਰਸ ਜਿਹੜੇ ਸੀਗੇ ਉਹ ਕਰ ਰਹੇ ਸੀ, ਜਿਹੜਾ ਕਿ 2-2.5 ਘੰਟੇ ਦਾ ਉਹਨਾਂ ਦਾ ਪੁੱਛਗਿੱਛ।
ਇਹ ਮਿਲਣ ਕਿਹਨੂੰ ਆਏ ਸੀਗੇ ਜੀ ਅੰਦਰ?
ਮਜੀਠੀਆ ਸਾਹਿਬ ਦੀ ਚੱਲਦੀ ਸੀ।
ਠੀਕ ਹੈ।
ਸਿੱਟ ਆਈ ਸੀ, ਸਿੱਟ।
ਸਿੱਟ ਵਿੱਚ ਕੌਣ ਕੌਣ ਸ਼ਾਮਲ?
SIT ਐਸਐਸਪੀ ਸਾਹਿਬ ਸੀ ਸਿੱਟ ਦੇ ਵਿੱਚ।
ਠੀਕ ਹੈ।
ਤੇ ਇੱਕ ਮਿੰਟ, ਕੋਈ ਗੱਲ ਨਹੀਂ।
ਠੀਕ ਹੈ ਸਰ।